ਆ ਆਪਣਾ ਜੀ ਪਿੰਡ ਬਲਟਾਣਾ, ਜਿਹੜਾ ਮਤਲਬ ਕਿ ਲਾਗ ਨੇੜੇ ਪਿੰਡਾਂ ਦੇ ਵਿੱਚ ਕਹਿਣੇ ਦੇ ਵਿੱਚ ਆਉਂਦਾ ਵੀ ਸ਼ਹਿਰ ਆ ਜਿਹੜਾ ਹਨੇ। ਕੱਲ੍ਹ ਸਾਡੇ ਮਾਤਾ ਜੀ ਚੜ੍ਹਾਈ ਕਰ ਗਏ ਸੀਗੇ। ਬਾਕੀ ਚਲੋ ਫੁੱਲਾਂ ਦੀ ਰਸਮ ਜਿਹੜੀ ਆਮ ਦੁਨਿਆਵੀ ਤੌਰ 'ਤੇ ਚੱਲਦਾ ਜੀ ਕੰਮ, ਅਸੀਂ ਉਸ ਹਿਸਾਬ ਨਾਲ ਆਏ ਸੀਗੇ ਉਰੇ ਵੀ ਫੁੱਲ ਚੁਗਦੇ ਆ ਜਿਵੇਂ ਵੀ ਹਨੇ। ਆਹ ਦੇਖੋ ਜੀ, ਉਰੇ ਸ਼ਮਸ਼ਾਨ ਘਾਟ ਦਾ ਹਾਲ ਦੇਖ ਲਓ, ਨਾ ਕੋਈ MC ਨੂੰ ਫਿਕਰ ਆ ਜੀ ਉਰੇ, ਸਾਰੇ ਖਾਣੇ ਪੀਣੇ ਵਾਲੇ ਟੱਕਰੇ ਨੇ ਜੀ ਅੱਜ ਤੱਕ ਜਿੰਨੇ ਵੀ ਟੱਕਰੇ ਨੇ। ਆਹ ਦੇਖੋ ਜੀ, ਫੁੱਲ ਚੁਗ ਰਹੇ ਨੇ। ਬਲਟਾਣਾ ਪਿੰਡ ਮਸ਼ਹੂਰ ਜਿਹੜਾ ਉਹਦੀ ਆ ਜੀ ਸ਼ਮਸ਼ਾਨ ਘਾਟ ਆ। ਆਹ ਸੀਵਾ ਜੀ।
ਸੇਵਾ ਵਿਚਾਰਾ ਸਾਰਾ ਪਾਣੀ 'ਚ ਡੁੱਬਿਆ ਹੋਇਆ, ਨਾ ਫੁੱਲ ਮਿਲ ਰਹੇ ਆ, ਤੈਰ ਰਿਹਾ ਸੇਵਾ ਵਿੱਚ। ਕੋਈ ਨਹੀਂ ਦੇਖਦਾ ਇੱਧਰ ਬੱਲੀ ਵਾਰਸ। ਬੇਨਤੀ ਹੈ ਪ੍ਰਸ਼ਾਸਨ ਨੂੰ ਭਾਈ, ਇੱਧਰ ਵੀ ਝਾਤੀ ਮਾਰੋ, ਇੱਧਰ ਵੀ ਕੋਈ ਰਹਿ ਰਿਹਾ ਬਲਟਾਣੇ ਵੱਲ। ਤੇ ਆ ਜਿਹੜਾ ਹੁੰਦਾ ਲਾਸਟ ਘਰ ਹੁੰਦਾ ਬੰਦੇ ਦਾ, ਅਸਲੀ ਘਰ ਜਿਹਨੂੰ ਕਹਿੰਦੇ ਲਾਸਟ ਤੇ ਆਖਰੀ ਘਰ ਇਹੀ ਹੁੰਦਾ। ਦੇਖੋ ਕਿੱਦਾਂ ਫੁੱਲ ਚੁਗ ਰਹੇ ਨੇ। ਮਾਤਾ ਜੀ ਸਾਡੇ ਵਿਚਾਰੇ ਚੜ੍ਹਾਈ ਕਰ ਗਏ ਸੀਗੇ।
ਬਾਈ ਚਾਂਸ ਉਰੇ ਤੇਰਾ ਸੰਸਕਾਰ ਕਰਨਾ ਪੈ ਜੇ ਅੱਜ, ਕਿਆ ਕਰਾਂਗੇ ਉਰੇ? ਕਿੱਥੇ ਉਰੇ ਉਹ ਕਰਾਂਗੇ ਦੱਸ?
ਸਹੀ ਗੱਲ।
ਪਿੰਡਾਂ ਵਾਲੇ ਬਹੁਤ ਵਧੀਆ ਹਿਸਾਬ ਕਿਤਾਬ, ਪਿੰਡਾਂ ਦੇ ਵਿੱਚ ਜਾ ਕੇ ਦੇਖੋ ਜੀ।
ਪਿੰਡਾਂ ਦੇ ਵਿੱਚ ਜਾ ਕੇ ਦੇਖੋ ਕੀ ਸਫਾਈ ਆ, ਨਰੇਗਾ ਚੱਲਦੀ ਆ, ਕਿਆ ਨਹੀਂ ਹੈ।
ਕਹਿੰਦਾ ਕੋ ਹੁੰਦਾ ਸ਼ਹਿਰ ਦੇ ਵਿੱਚ ਪਿੰਡ ਆ ਗਿਆ ਜੀ, ਉਹ ਹਾਲ ਆ ਜੀ ਉਰੇ।
MC area.
ਇਹ ਸ਼ਹਿਰ ਦੇ ਵਿੱਚ ਆ ਕੇ ਦੱਸੋ ਇਹ ਹਾਲ ਹੈ ਇਹਦਾ।
ਮੈਂ ਉਹਨਾਂ ਨੂੰ ਵੀ ਬੇਨਤੀ ਕਰ ਰਿਹਾ ਜਿਹੜੇ ਗੁਰਦੁਆਰੇ ਦੇ ਵਿੱਚ ਨਾਲੇ ਮੰਦਿਰਾਂ ਦੇ ਵਿੱਚ ਜਿਹੜੇ 51 51 ਹਜ਼ਾਰ ਲੱਖ ਲੱਖ ਰੁਪਇਆ ਮਿੰਟ ਇੱਕ ਨਹੀਂ ਲਾਉਂਦੇ ਹੈਗੇ ਦੰਦੇ ਵੀ, ਥੋੜਾ ਜਿਹਾ ਉਰੇ ਆ ਕੇ ਦੇਖੋ ਜੀ ਹਿਸਾਬ ਕਿਤਾਬ।
ਅਸਲੀ ਘਰ ਤਾਂ ਇਹ ਹੈ ਨਾ, ਅਸਲੀ ਘਰ ਤਾਂ ਇਹ ਹੈ ਜਿੱਥੇ ਚਾਰ ਬੰਦੇ ਬੈਠੇ ਉਰੇ ਆ ਕੇ।
ਮੈਂ ਮਿਹਰ ਕਰੇ ਵੀ ਸਾਨੂੰ ਇਸ ਚੀਜ਼ ਦਾ ਫਰਕ ਨਹੀਂ ਪੈਂਦਾ ਹੈਗਾ ਵੀ ਉਰੇ ਸਾਡੇ ਦਾ ਮਾਤਾ ਕੱਲ ਸਾਹ ਲੈ ਕੇ ਨਿਕਲ ਗਏ, ਖਤਮ ਹੋ ਲਿਆ ਕੰਮ, ਠੀਕ ਆ।
ਇਹ ਪੈਰਾਂ ਵਾਲੇ ਦੇਖ ਹਾਂ, ਉਹ ਆ ਗਏ ਪੈਰਾਂ ਵਾਲੇ ਦੇਖ,
ਆਹ ਲੇਕਿਨ ਹੁਣ ਰੇਕੀ ਨੂੰ ਆ ਜਿਹੜੇ ਲੋਕਾਂ ਦਾ ਹਿਸਾਬ ਕਿਤਾਬ ਆ ਦੁਨੀਆ ਦਾ, ਉਸ ਤਰ੍ਹਾਂ ਚੱਲਣਾ ਪੈਂਦਾ ਨਾਲ।
ਥੋੜਾ ਉੱਪਰ ਕਰਕੇ ਰੱਖ ਦੇ, ਚੱਕਰ ਦੇ ਉੱਪਰ ਕਰ ਦੇ।
ਲੈ ਉਹ ਪੁੱਠੇ ਜਿਹੇ ਫੜਾ ਦੇ ਯਾਰ। ਆ ਆਪਣਾ ਜੀ ਪਿੰਡ ਬਲਟਾਣਾ, ਜਿਹੜਾ ਮਤਲਬ ਕਿ ਲਾਗ ਨੇੜੇ ਪਿੰਡਾਂ ਦੇ ਵਿੱਚ ਕਹਿਣੇ ਦੇ ਵਿੱਚ ਆਉਂਦਾ ਵੀ ਸ਼ਹਿਰ ਆ ਜਿਹੜਾ ਹਨੇ। ਕੱਲ੍ਹ ਸਾਡੇ ਮਾਤਾ ਜੀ ਚੜ੍ਹਾਈ ਕਰ ਗਏ ਸੀਗੇ। ਬਾਕੀ ਚਲੋ ਫੁੱਲਾਂ ਦੀ ਰਸਮ ਜਿਹੜੀ ਆਮ ਦੁਨਿਆਵੀ ਤੌਰ 'ਤੇ ਚੱਲਦਾ ਜੀ ਕੰਮ, ਅਸੀਂ ਉਸ ਹਿਸਾਬ ਨਾਲ ਆਏ ਸੀਗੇ ਉਰੇ ਵੀ ਫੁੱਲ ਚੁਗਦੇ ਆ ਜਿਵੇਂ ਵੀ ਹਨੇ। ਆਹ ਦੇਖੋ ਜੀ, ਉਰੇ ਸ਼ਮਸ਼ਾਨ ਘਾਟ ਦਾ ਹਾਲ ਦੇਖ ਲਓ, ਨਾ ਕੋਈ MC ਨੂੰ ਫਿਕਰ ਆ ਜੀ ਉਰੇ, ਸਾਰੇ ਖਾਣੇ ਪੀਣੇ ਵਾਲੇ ਟੱਕਰੇ ਨੇ ਜੀ ਅੱਜ ਤੱਕ ਜਿੰਨੇ ਵੀ ਟੱਕਰੇ ਨੇ। ਆਹ ਦੇਖੋ ਜੀ, ਫੁੱਲ ਚੁਗ ਰਹੇ ਨੇ। ਬਲਟਾਣਾ ਪਿੰਡ ਮਸ਼ਹੂਰ ਜਿਹੜਾ ਉਹਦੀ ਆ ਜੀ ਸ਼ਮਸ਼ਾਨ ਘਾਟ ਆ। ਆਹ ਸੀਵਾ ਜੀ।
ਸੇਵਾ ਵਿਚਾਰਾ ਸਾਰਾ ਪਾਣੀ 'ਚ ਡੁੱਬਿਆ ਹੋਇਆ, ਨਾ ਫੁੱਲ ਮਿਲ ਰਹੇ ਆ, ਤੈਰ ਰਿਹਾ ਸੇਵਾ ਵਿੱਚ। ਕੋਈ ਨਹੀਂ ਦੇਖਦਾ ਇੱਧਰ ਬੱਲੀ ਵਾਰਸ।
ਬੇਨਤੀ ਹੈ ਪ੍ਰਸ਼ਾਸਨ ਨੂੰ ਭਾਈ, ਇੱਧਰ ਵੀ ਝਾਤੀ ਮਾਰੋ, ਇੱਧਰ ਵੀ ਕੋਈ ਰਹਿ ਰਿਹਾ ਫੁੱਲਾਂ ਟਾਂਗਣੇ ਵੱਲ। ਤੇ ਆ ਜਿਹੜਾ ਹੁੰਦਾ ਲਾਸਟ ਘਰ ਹੁੰਦਾ ਬੰਦੇ ਦਾ, ਅਸਲੀ ਘਰ ਜਿਹਨੂੰ ਕਹਿੰਦੇ ਲਾਸਟ ਤੇ ਆਖਰੀ ਘਰ ਇਹੀ ਹੁੰਦਾ। ਦੇਖੋ ਕਿੱਦਾਂ ਫੁੱਲ ਚੁਗ ਰਹੇ ਨੇ ਮਾਤਾ ਜੀ ਸਾਡੇ ਵਿਚਾਰੇ ਚੜ੍ਹਾਈ ਕਰ ਗਏ ਸੀਗੇ।
ਬਾਈ ਚਾਂਸ ਉਰੇ ਤੇਰਾ ਸੰਸਕਾਰ ਕਰਨਾ ਪੈ ਜੇ ਅੱਜ, ਕਿਆ ਕਰਾਂਗੇ ਉਰੇ? ਕਿੱਥੇ ਉਰੇ ਉਹ ਕਰਾਂਗੇ ਦੱਸ?
ਸਹੀ ਗੱਲ।
ਪਿੰਡਾਂ ਵਾਲੇ ਬਹੁਤ ਵਧੀਆ ਹਿਸਾਬ ਕਿਤਾਬ ਪਿੰਡਾਂ ਦੇ ਵਿੱਚ ਜਾ ਕੇ ਦੇਖੋ ਜੀ।
ਪਿੰਡਾਂ ਦੇ ਵਿੱਚ ਜਾ ਕੇ ਦੇਖੋ ਕੀ ਸਫਾਈ ਆ, ਨਰੇਗਾ ਚੱਲਦੀ ਆ, ਕਿਆ ਨਹੀਂ ਹੈ।
ਕਹਿੰਦਾ ਹੁੰਦਾ ਸ਼ਹਿਰ ਦੇ ਵਿੱਚ ਪਿੰਡ ਆ ਗਿਆ ਜੀ, ਉਹ ਹਾਲ ਆ ਜੀ ਦੇਖੋ।
MC area.
ਇਹ ਸ਼ਹਿਰ ਦੇ ਵਿੱਚ ਆ ਕੇ ਦੱਸੋ ਇਹ ਹਾਲ ਹੈ ਇਹਦਾ।
ਮੈਂ ਉਹਨਾਂ ਨੂੰ ਵੀ ਬੇਨਤੀ ਕਰ ਰਿਹਾ ਜਿਹੜੇ ਗੁਰਦੁਆਰੇ ਦੇ ਵਿੱਚ ਨਾਲੇ ਮੰਦਰਾਂ ਦੇ ਵਿੱਚ ਜਿਹੜੇ 52-52 ਹਜ਼ਾਰ ਲੱਖ ਲੱਖ ਰੁਪਏ ਮਿੰਟ ਇੱਕ ਨਹੀਂ ਲਾਉਂਦੇ ਹੈਗੇ ਦਿੰਦੇ ਵੀ, ਥੋੜਾ ਜਿਹਾ ਉਰੇ ਆ ਕੇ ਦੇਖੋ ਜੀ ਹਿਸਾਬ ਕਿਤਾਬ ਹੈ।
ਅਸਲੀ ਘਰ ਤਾਂ ਇਹ ਹੈ ਨਾ, ਅਸਲੀ ਘਰ ਤਾਂ ਇਹ ਹੈ ਜਿੱਥੇ ਚਾਰ ਬੰਦੇ ਬੈਠੇ ਉਰੇ ਆ ਕੇ।
ਮੈਂ ਫੇਰ ਕਹ ਰਿਹਾ ਵੀ ਸਾਨੂੰ ਇਸ ਚੀਜ਼ ਦਾ ਫਰਕ ਨਹੀਂ ਪੈਂਦਾ ਹੈਗਾ ਵੀ ਉਰੇ ਸਾਡੇ ਦਾ ਮਾਤਾ ਕੱਲ ਸਾਹ ਲੇਗਾ ਨਿਕਲ ਗਏ, ਖਤਮ ਹੋ ਲਿਆ ਕੰਮ, ਠੀਕ ਆ।
ਇਹ ਟਾਇਰਾਂ ਵਾਲੇ ਦੇਖ ਹਾਂ, ਉਹ ਆ ਗਏ ਟਾਇਰਾਂ ਵਾਲੇ ਦੇਖ।
ਆਹ ਦੇਖ ਲਓ ਹੁਣ ਰੇਕੀ ਨੂੰ ਆ ਜਿਹੜੇ ਲੋਕਾਂ ਦਾ ਹਿਸਾਬ ਕਿਤਾਬ ਆ, ਦੁਨੀਆ ਦਾ ਉਸ ਤਰ੍ਹਾਂ ਚੱਲਣਾ ਪੈਂਦਾ ਨਾਲ।
ਥੋੜਾ ਉੱਪਰ ਕਰਕੇ ਰੱਖ ਦੇ, ਚੱਕਰ ਲੱਗੇ ਉੱਪਰ ਕਰ ਦੇ।
ਲੈ ਉਹ ਪੁੱਠੇ ਜਿਹੇ ਫੜਾ ਦੇ ਯਾਰ।